ਦੇ ਸ਼ਹਿਰ ਦਾ 메ਨ ਪਰਿਵਾਰ ਨੰਦਾ ਫੈਮਿਲੀ ਇਹਨਾਂ ਦਾ ਬਿਜ਼ਨਸ ਹੈ ਜਿਹੜਾ ਨੰਦਾ ਮੋਟਰਸ 30 35 ਸਾਲ ਤੋਂ ਸਾਡੇ ਸ਼ਹਿਰ ਦਾ 메ਨ ਇਹਨਾਂ ਦਾ ਬਿਜ਼ਨਸ ਹੈ। ਔਰ ਸਾਡੇ ਹਰੀਓਮ ਜੀ ਅ ਕਿਰਨ ਵਾਲਾ ਰੇਨੂ ਵਾਲਾ ਇੱਕੋ ਪਰਿਵਾਰ ਦੇ ਤਿੰਨ ਜੀ ਜਿਹੜੇ ਗਏ ਨੇ ਐਕਸੀਡੈਂਟ ਦੇ ਵਿੱਚ। ਇਹਨਾਂ ਦੇ ਪਰਿਵਾਰ ਦੇ ਵਿੱਚ ਮੈਰਿਜ ਸੀ ਉਥੋਂ ਵਾਪਸ ਆਉਂਦੇ ਸੀ ਔਰ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਹਦੇ ਨਾਲ ਸਾਡੇ ਜਿਹੜੇ ਇਹ ਜੀ ਚਲੇ ਗਏ ਤੇ ਔਰ ਦੋ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ ਉਹ ਵੀ ਇੱਕ ਸੀਰੀਅਸ ਹੈ ਤੇ ਇੱਕ ਦਾ ਕੱਲ ਆਪਰੇਸ਼ਨ ਹੋਇਆ ਉਹ ਕਹਿੰਦੇ ਕੁਝ ਹੱਦ ਤੱਕ ਠੀਕ ਹੈ ਬਹੁਤ ਹੀ ਦੁਖਦਾਈ ਘਟਨਾ ਸਾਡੇ ਬਹੁਤ ਹੀ ਸਾਡੇ ਇਲਾਕੇ ਦਾ ਪ੍ਰਤਿਸ਼ਠਿਤ ਪਰਿਵਾਰ ਬਹੁਤ ਸਤਕਾਰਯੋਗ ਪਰਿਵਾਰ ਮੰਦਾ ਪਰਿਵਾਰ ਜਿਨ੍ਹਾਂ ਦੇ ਘਰ ਇਹ ਬਹੁਤ ਵੱਡਾ ਤਖ਼ਤ ਹੋਇਆ ਇੱਕ ਹੀ ਪਰਿਵਾਰ ਦੇ ਤਿੰਨ ਦੀ ਜਿਨ੍ਹਾਂ ਦੇ ਮੌਤ ਹੋ ਗਈ ਔਰ ਦੋ ਹਸਪਤਾਲ ਦੇ ਵਿੱਚ ਜੇਰੇ ਲਾਗਮੇ ਔਰ ਮੈਂ ਸਮਝਦਾ ਹਾਂ ਕਿ ਅੱਜ ਇੱਤੇ ਤਿੰਨ ਸਵੇ ਜਿਹੜੇ ਇਕੱਠੇ ਸਾਰੇ ਸ਼ਹਿਰ ਦੇ ਵਿੱਚ ਸਰੰਦ ਦੇ ਵਿੱਚ ਇਕੱਠੇ ਤਿੰਨ ਸਵੇ ਜਿਹੜਿਆਂ 'ਚ ਬਣਨ ਲੱਗਿਆ ਦੋ ਵੱਡਾ ਖਾਂਤ ਮੈਂ ਸਮਝਦਾ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਤੇ ਇੱਕ ਸਮੇਂ ਇੱਕ ਪਰਿਵਾਰ ਦੇ ਤਿੰਨ ਸਵੇ ਜਿਹੜੇ ਬਲਦੇ ਹੋਣ ਔਰ ਕੋਈ ਸ਼ਬਦ ਨਹੀਂ ਹੈਗਾ ਕਿ ਜਿਹੜਾ ਦੁੱਖ ਦਾ ਪਰਕਾਵਾ ਕੀਤਾ ਜਾ ਸਕਦਾ। ਇਹ ਇਲਾਕੇ ਦਾ ਬਹੁਤ بڑا ਦੁਖਾਂਤ ਹੋਇਆ ਹੈ। ਜੀ। ਕਿ ਮੈਰੀਤੋਂ ਆ ਰਹੇ ਸੀ ਲੁਧਿਆਣੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਹੋਰ ਸਾਥੀਆਂ ਦੇ ਨਾਲ ਦੋ ਸਾਡੀਆਂ ਸਤਿਕਾਰਯੋਗ ਪੈਣਾ ਤੇ ਇੱਕ ਵੀਰ ਅਸ਼ੋਕ ਨੰਦਾ ਜੀ ਰੈਨੂ ਵਾਲਾ ਜੀ ਕਰਨ ਵਾਲਾ ਜੀ ਉਹ ਐਕਸੀਡੈਂਟ 'ਚ ਮੌਤ ਹੋ ਗਈ। ਸੜਕਾਂ 'ਤੇ ਜਿਹੜੀ ਖੜੀ ਟਰੱਕਾਂ ਇਹ ਬਹੁਤ ਵੱਡਾ ਮੌਤ ਦਾ ਕਾਰਨ ਬਣ ਰਹੇ ਆ ਇਹਨਾਂ ਲਈ ਸਰਕਾਰ ਕੋਈ ਕਾਨੂੰਨ ਨਹੀਂ ਬਣਾ ਰਹੀ રોજ ਐਕਸੀਡੈਂਟ ਹੋ ਰਹੇ ਆ ਲੋਕ ਰੋਜ਼ ਜਾਨਾ ਰੋਜ਼ ਮਰ ਰਿਹਾ ਬੰਦਾ ਕੀ ਸੋਚਦਾ ਕੀ ਸੁਪਨੇ ਹੁੰਨੇ ਬੰਦੇ ਦੇ ਤੇ ਕੀ ਤੇ ਕੀ ਬਣ ਜਾਂਦਾ ਅੱਜ ਅਸੀਂ ਆ ਹਾਂ ਸ਼ਮਸ਼ਾਨ ਘਾਟ 'ਚ ਪੂਰਾ ਸਾਡਾ ਇਲਾਕੇ ਦਾ ਸ਼ਹਿਰ ਪਿੰਡਾਂ ਤੋਂ ਲੋਕ ਸਾਰੇ ਪਰੇ ਮਨ ਦੇ ਨਾਲ ਜਿਉਂ ਉਹਨਾਂ ਨੂੰ ਜਿਹੜਾ ਹੈ ਸੰਸਕਾਰ ਵੇਲੇ ਇੱਥੇ ਇਕੱਠੇ ਹੋਏ ਆ ਸਾਰਾ ਇਲਾਕਾ ਬੜੇ ਦੁੱਖਾਂ 'ਚ ਡੁੱਬੇ ਬੀਤੇ ਦਿਨੀ ਐਤਵਾਰ ਨੂੰ ਸਾਡੇ ਨੰਦਾ ਪਰਿਵਾਰ ਅਤੇ अरोड़ा ਪਰਿਵਾਰ ਨੰਦਾ ਪਰਿਵਾਰ ਦੀ ਲੜਕੀ ਆਪਣੀ ਬੇਟੀ ਗਜ਼ਲ ਦੀ ਸ਼ਾਦੀ ਕਰਨ ਲਈ ਲੁਧਿਆਣਾ ਵਿਖੇ ਪਹੁੰਚੇ ਸੀ ਲੁਧਿਆਣੇ ਤੋਂ ਲੜਕੀ ਦੀ ਡੋਲੀ ਰਵਾਨਾ ਕਰਨ ਤੋਂ ਬਾਅਦ ਜਦੋਂ ਉਹ ਘਰ ਵਾਪਸ ਆਏ ਤਾਂ ਆਂਦੇ ਆਂਦੇ ਰਸਤੇ ਦੇ ਵਿੱਚ ਸਾਹਨੇਵਾਲ ਕੋਲ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜਿਸ ਗੱਡੀ ਦੇ ਵਿੱਚ ਜਿਸ ਲੜਕੀ ਦੀ ਡੋਲੀ ਤੋਰੀ ਆ ਉਸਦੇ ਪਿਤਾ ਅਸ਼ੋਕ ਕੁਮਾਰ ਨੰਦਾ ਉਹਨਾਂ ਦੀ ਮਾਤਾ ਕਿਰਨ ਨੰਦਾ ਦੇ ਨਾਲ ਹੀ ਉਹਨਾਂ ਦਾ ਚਾਚਾ ਮੋਹਨ ਨੰਦਾ ਤੇ ਉਹਨਾਂ ਦੀ ਵਾਈਫ ਸ਼ਰਮੀਲੀ ਨੰਦਾ ਤੇ ਨਾਲ ਹੀ ਕਿਰਨ ਜੀ ਦੀ ਚਾਚੀ ਆਪਣਾ ਰੈਨੂ ਜੀ ਉਸ ਵਾਰ ਸੀ ਪਰ ਘਟਨਾ ਅਜਿਹੀ ਵਾਪਰੀ ਕਿ ਇਸ ਘਟਨਾ ਦੇ ਵਿੱਚ ਮੌਕੇ ਦੇ ਉੱਤੇ ਹੀ ਤਿੰਨ ਪਰਿਵਾਰ ਦੇ ਮੈਂਬਰਾਂ ਦੀਆਂ ਡੈਥਾਂ ਹੋ ਗਈਆਂ ਜਿਦੇ ਵਿੱਚ ਲੜਕੀ ਦੇ ਪਿਤਾ ਅਸ਼ੋਕ ਨੰਦਾ ਜੀ ਤੇ ਉਹਨਾਂ ਦੀ ਮਾਤਾ ਕਿਰਨ ਜੀ ਤੇ ਲੜਕੀ ਦੀ ਚਾਚੀ ਰੈਨੂ ਜੀ ਇਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਜਿਹੜੇ ਬਾਕੀ ਦੋ ਨੇ ਮੋਹਨ ਜੀ ਤੇ ਉਹਨਾਂ ਦੀ ਵਾਈਫ ਸ਼ਰਮਿਲੀ ਜੀ ਉਹ ਆਪਣਾ ਲੁਧਿਆਣਾ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ ਸੋ ਸਾਡੇ ਸ਼ਹਿਰ ਵਾਸਤੇ ਇਹ ਜਿਹੜੀ ਦੁਰਘਟਨਾ ਬਹੁਤ ਹੀ ਮੰਦਭਾਗੀ ਆ ਅੱਜ ਸ਼ਹਿਰ ਸਾਡਾ ਰੋ ਰਿਹਾ ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਕੱਠ ਪਰਿਵਾਰ ਦੇ ਨਾਲ ਇਸ ਦੁੱਖ ਦੇ ਵਿੱਚ ਸ਼ਾਮਲ ਹੋਣ ਲਈ ਇਕੱਤਰਿਤ ਹੋਇਆ ਹੈ ਅਜਿਹੀ ਘਟਨਾ ਕਦੇ ਵੀ ਭਲਾਈ ਨਹੀਂ ਜਾ ਸਕਦੀ ਕਿਉਂਕਿ ਇੱਕ ਪਾਸੇ ਜਦੋਂ ਡੋਲੀ ਤੋਰੀ ਜਾਂਦੀ ਹੈ ਡੋਲੀ ਹਜੇ ਘਰ ਵੀ ਨਹੀਂ ਪਹੁੰਚੀ ਉਹ ਫਲੋਰ ਤੋਂ ਵਾਪਸ ਲੜਕੀ ਆਪਣੇ ਮਾਪਿਆਂ ਨੂੰ ਦੇਖਣ ਲਈ ਆਈ ਤੇ ਅੱਜ ਉਹ ਆਪਣੇ ਮਾਂ ਦੇ ਸੰਸਕਾਰ ਤੇ ਪਹੁੰਚੀ ਹੈ ਬੜਾ ਹੀ ਇਹ ਦਰਦਨਾਕ ਘਟਨਾ ਹੈ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ